ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਮੇਰਾ ਜੱਸਾ ਜੀ, ਪਿੰਡ ਮੇਰਾ ਧਨੇਰ ਆ ਜੀ, ਜ਼ਿਲ੍ਹਾ ਮੇਰਾ ਬਰਨਾਲਾ ਜੀ।
ਇਹ ਆਪਣਾ ਮਹਿਲ ਕਲਾਂ ਦੇ ਨਜ਼ਦੀਕ ਪੈਗਾ ਪਿੰਡ ਧਨੇਰ।
ਹਾਂਜੀ, ਮਹਿਲ ਕਲਾਂ ਤੋਂ ਇਹ 6 ਕਿਲੋਮੀਟਰ ਤੇ ਹੈ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੇਰਾ ਨਾਮ ਮੋਬਾਈਲ ਨੰਬਰ 77195 10170।
77195
10170।
10170।
70 ਵੀਰੇ।
ਇਹ ਆਪਣਾ ਵਪਾਰ ਦਾ ਕੰਮ ਹੈ, ਘਰ ਦੇ ਬੜਾ ਜੀ?
ਨਹੀਂ ਵੀਰੇ, ਵਪਾਰ ਦਾ ਕੰਮ ਹੈ।
ਠੀਕ ਆ। ਪਹਿਲਾ ਨੰਬਰ ਜਿਹੜੀ ਬੈੜ ਦੇਖਦੇ ਪਏ ਆ, ਕਿਹੜਾ ਸੂਆ ਸੂਈ ਵੀ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ, ਤੀਜੇ ਨੂੰ ਮੂਹਰੇ ਗੱਭਣ ਆ ਜੀ।
ਕੈ ਮਹੀਨੇ ਦੀ ਗੱਭਣ ਜੀ?
ਇਹ 4.5 ਮਹੀਨੇ ਦੀ ਗੱਭਣ ਆ ਜੀ।
ਚੈੱਕ ਕਰਵਾ ਕੇ ਦੇਵਾਂਗੇ?
ਹਾਂਜੀ, ਚੈੱਕ ਪਾਸ ਕਰਾ ਕੇ ਲਿਆਂਦੀ ਆ, ਚੈੱਕ ਕਰਾ ਕੇ ਦੇਵਾਂਗੇ।
ਤੇ ਦੁੱਧ ਕਿੰਨਾ ਟਾਈਮ ਦਾ?
ਦੁੱਧ ਵੀਰੇ ਇਸ ਟਾਈਮ ਇਹਦੇ ਥੱਲੇ 8 ਲੀਟਰ ਹੈ।
4 ਲੀਟਰ ਡਾਂਗਾ ਦੁੱਧ ਦਿੰਦੀ ਆ।
ਹਾਂਜੀ।
4.5 ਮਹੀਨੇ ਗੱਭਣ, ਚੈੱਕ ਪਾਸ।
ਹਾਂਜੀ, ਗੱਭਣ ਚੈੱਕ।
ਧਾਰਾ ਧੂਰਾ ਓਕੇ ਆ?
ਹਾਂਜੀ, ਧਾਰਾਂ ਓਕੇ ਆ, ਕੋਈ ਘਾਟ ਵਾਧ ਨਹੀਂ, ਕੋਈ ਚੱਕਰ ਨਹੀਂ, ਨਿਆਣਾ ਪਾਉਂਦੀ ਹੈ ਜੀ।
ਨਿਆਣਾ ਪਾਉਂਦੀ ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ ਜੀ?
ਮੁੱਲ ਇਹਦਾ ਵੀਰੇ 32,000 ਰੁਪਏ।
ਨਰਮ ਹੋ ਜੂ ਇਹਦੇ ਵਿੱਚੋਂ?
ਹਾਂ ਵੀਰੇ, ਜੋ ਕੋਈ ਮਾੜਾ ਮੋਟਾ ਐਡਜਸਟ ਕਰ ਦਿਆਂਗੇ।
ਤੋਰ ਦੇ ਬਾਹਰ ਨੂੰ। ਸੋ ਵੀਰੋ, 4.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਜਰਸੀ, ਦੂਜਾ ਸੂਆ ਸੂਈ ਵੀ ਆ ਤੇ ਤੀਜੇ ਸੂਏ ਲਈ ਗੱਭਣ ਚੈੱਕ ਪਾਸ ਆ 4.5 ਮਹੀਨਿਆਂ ਦੀ, ਤੇ 8 ਕਿਲੋ ਦੁੱਧ ਦਿੰਦੀ ਆ, 4 ਕਿਲੋ ਇੱਕ ਟਾਈਮ ਦਾ ਦੁੱਧ ਦਿੰਦੀ ਆ, ਤੇ ਨਾਲੇ ਅਗਲੇ ਸੂਏ ਨੂੰ ਵਧੀਆ ਵਧੂਗੀ ਤੇ ਨਾਲੇ ਦੁੱਧ ਦਿੰਦੀ ਆ। ਇਹ ਚੈੱਕ ਪਾਸ ਵੀਰ ਦੀ ਕਰਵਾਈ ਹੋਈ, ਆਪਦੀ ਕਰਵਾ ਕੇ ਲੈ ਜਾਓ। ਤੇ ਕੱਦ ਕਾਠ ਜਿੰਦ ਜਾਨ ਵਾਲੀ ਕਾਲੀ ਜਰਸੀ ਆ, ਤੀਸਰਾ ਸੂਆ ਅੱਗੇ ਸੂਣੀ ਆ, ਨਿਆਣਾ ਵਗੈਰਾ ਪਾਉਂਦੀ ਆ, ਧਾਰਾ ਧੂਰਾ ਵੀਰ ਕਹਿੰਦਾ ਜਮਾ ਓਕੇ ਆ ਸਾਰੇ ਥਣਾਂ ਦੇ ਵਿੱਚੋਂ। ਤੇ ਦੂਜੇ ਨੰਬਰ ਜਿਹੜੇ ਆਪਾਂ ਪਲੂਣ ਵੱਛੀ ਦੇਖੀ ਨੇ ਜੀ, ਇਹ ਦੰਦੋਂ ਕਿਵੇਂ ਆ ਜੀ?
ਹਾਂਜੀ। ਇਹ ਦੰਦੋਂ ਵੀਰੇ ਚੌਗੀ ਹੈਗੀ।
ਦੰਦੋਂ ਚੌਗੀ, ਕਹਿ ਕਿੰਨਾ ਲੈਂਦੇ ਸੂਣ ਜੀ?
ਇਹਦੇ ਜੀ 5 ਤਰੀਕ ਨੂੰ ਦਿਨ ਪੂਰੇ ਹੁੰਦੇ ਹੈਗੇ।
5 ਤਰੀਕ ਨੂੰ ਦਿਨ ਪੂਰੇ ਆ।
ਹਾਂਜੀ।
ਤੇ ਇੱਕ ਇਹਦੇ ਗਲ ਤੇ ਥੋੜੀ ਜਿਹੀ ਘੀਰ ਆ ਹਨਾ?
ਇਹ ਕੀ ਇਹ ਥੋੜੀ ਗੰਢ ਜੀ ਹੈ ਜੀ, ਉਹ ਇਹ ਜ਼ਖਮ ਹੈ ਨਹੀਂ ਕੋਈ ਜੀ। ਨਾ ਕੋਈ ਜ਼ਖਮ ਨਹੀਂ, ਉਹੀ ਥੋੜਾ ਜਿਹਾ ਹੈਗਾ ਜੀ।
ਜ਼ਖਮ ਹੈ ਨਹੀਂ, ਵੈਸੇ ਹੀ ਗੰਢ ਆ। ਤੇ 5 ਕੁ ਦਿਨ ਸੂਣ ਚ ਲੈਂਦੀ ਆ।
ਹਾਂ, 5-7 ਦਿਨ ਰਹਿੰਦੇ ਆ ਜੀ ਇਹਦੇ।
ਤੇ ਸੀਲ ਠੰਡੀ ਆ ਪੂਰੀ?
ਹਾਂਜੀ, ਪੂਰੀ ਠੰਡੀ ਸੀਲ ਆ ਕੋਈ।
ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਪਾ ਦੂ ਜੀ, ਜਿਹੜੇ ਹਿਸਾਬ ਨਾਲ ਦੇ ਆ 15-16 ਲੀਟਰ, 14-15 ਦਾ ਆਰਾਮ ਨਾਲ ਕੱਢੂ ਜੀ।
ਤੇ ਇਹਦਾ ਮੁੱਲ ਆਪਾਂ ਕੀ ਰੱਖਿਆ?
ਇਹਦਾ 42,000 ਰੁਪਏ ਜੀ।
ਗੁੰਜਾਇਸ਼ ਹੋ ਜੂਗੀ?
ਹਾਂ, ਇਹ ਚ ਮਾਣ ਤਾਣ ਮਾੜਾ ਮੋਟਾ ਕਰਦੇ, ਕੋਈ ਬਾਹਲਾ ਨਹੀਂ ਜੀ ਇਹਨਾਂ।
ਠੀਕ ਹੈ, ਤੋਰੀਂ ਭਰਾ ਬਾਹਰ ਨੂੰ। ਸੋ ਵੀਰੋ, 42,000 ਰੁਪਏ ਕੀਮਤ ਆ, ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ ਜਰਸੀ, ਚੰਗੇ ਕੱਦ ਕਾਠ ਵਾਲੇ, ਇਹ ਨਹੀਂ ਗੱਲ ਲਿੱਸੀ ਹੈ ਕਿਸੇ ਪਾਸਿਓਂ, ਕੱਦ ਕਾਠ ਵਾਲੀ ਪੂਰੀ ਓਕੇ ਆ। ਦਿਨ 5-4 ਕਿ ਲੈ ਜੂ, 14 15 14 15 ਦੁੱਧ ਨੇ ਆਰਾਮ ਨਾਲ ਦੇ ਦੇਣਾ। ਮੁੱਲ ਸਿਰਫ ਤੇ ਸਿਰਫ 42,000 ਰੁਪਿਆ। ਬਿਲਕੁਲ ਵੀਰ ਨੇ ਜੈਨੂਅਨ ਜੇ ਵੇਚਣ ਵਾਲੇ ਭਾਅ ਕਰਿਆ। ਇਹਦੇ ਵਿੱਚੋਂ ਮਾੜਾ ਮੋਟਾ ਵੀਰ ਮਾਣ ਤਾਨ ਵੀ ਕਹਿੰਦੇ ਘਰ ਇਹਦਾ ਕਰਾਂਗੇ। ਤੇ ਸੀਲ ਠੰਡੀ ਵਾਧੂ ਆ, ਮੂੰਹ ਮੱਥਾ ਦੇਖੋ, ਪਿਓਰ ਜਰਸੀ, ਮੱਥੇ ਤੇ ਟੋਆ, ਕੰਨ ਨਿੱਕਾ ਨਿੱਕਾ ਤੇ ਕਾਲੇ ਰੰਗ ਦੇ ਵਿੱਚ ਆ ਗਈ। ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ, ਹਾਲੇ 5-6 ਦਿਨਾਂ ਨੂੰ ਸੋਹਣਾ ਵਧੀਆ ਹਵਾਨਾ ਦਿਖਾਊਗੀ। ਜਰਸੀ ਆ ਪੂਰੀ ਜਿੰਦ ਜਾਨ ਵਾਲੀ। ਹਾਂਜੀ ਵੀਰੇ, ਨਾਮ ਐਡਰੈਸ ਬਾਰੇ ਦੱਸਿਓ ਆਪਣਾ।
ਨਾਮ ਮੇਰਾ ਜੱਸਾ ਵੀਰੇ, ਪਿੰਡ ਮੇਰਾ ਧਨੇਰਾ ਜੀ, ਜ਼ਿਲ੍ਹਾ ਬਰਨਾਲਾ ਜੀ।
ਤੇ ਜਿਹੜਾ ਆਪਾਂ ਮੁੱਲ ਕੀਤਾ ਮਾਣ ਤਾਨ ਕਰਾਂਗੇ ਕਰਾਏ ਦਾ?
ਹਾਂਜੀ, ਇਹ ਜੋ ਮਾਣ ਤਾਣ ਆਏਗਾ ਬੰਦੇ ਦਾ ਪੂਰਾ ਕਰਾਂਗੇ ਜੀ, ਆਈ ਗੱਲ।
ਠੀਕ ਹੈ, ਜੇ ਕੋਈ ਵੀਰ ਮੰਨ ਲਓ ਵੀ ਆਵੇ, ਦੋ ਤਿੰਨ ਨਗ ਹੁੰਦੇ ਆ ਹਰ ਵਕਤ ਆਪਣੇ ਕੋਲ?
ਹਾਂਜੀ, ਹੁੰਦੇ ਆ ਜੀ, ਹੁੰਦੇ ਆ।
ਠੀਕ ਹੈ, ਮੈਕਸੀਮਮ 50,000 ਰੇਂਜ ਵਾਧੂ ਹੁੰਦੀ ਆਪਣੇ ਕੋਲ।
ਠੀਕ ਹੈ ਜੀ, ਠੀਕ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।